ਕੁੜਮੋ ਕੁੜਮੀ ਵਰਤਣਗੇ, ਵਿਚੋਲੇ ਬੈਠੇ ਤਰਸਣਗੇ। ਕੁੜਮੋ ਕੁੜਮੀ ਵਰਤਣਗੇ, ਵਿਚੋਲੇ ਬੈਠੇ ਤਰਸਣਗੇ।
ਕੁੜਮੋ ਕੁੜਮੀ ਅੱਛੀ ਹੋਈ ਐ, ਵਿਚੋਲੇ ਦੀ ਮਾਂ ਕੋਲੇ ਬੱਚੀ ਹੋਈ ਐ। ਕੁੜਮੋ ਕੁੜਮੀ ਅੱਛੀ ਹੋਈ ਐ, ਵਿਚੋਲੇ ਦੀ ਮਾਂ ਕੋਲੇ ਬੱਚੀ ਹੋਈ ਐ।
ਕੁੜਮੋ ਕੁੜਮੀ ਸਕੇ ਭਰਾ, ਵਿਚੋਲਿਆ ਆਪਣੇ ਘਰ ਨੂੰ ਜਾ। ਕੁੜਮੋ ਕੁੜਮੀ ਸਕੇ ਭਰਾ, ਵਿਚੋਲਿਆ ਆਪਣੇ ਘਰ ਨੂੰ ਜਾ।
ਕੁੜਮੋ ਕੁੜਮੀ ਲੱਖ ਵਾਰੀ, ਵਿਚੋਲੇ ਦੀ ਢੂਈ ਵਿੱਚ ਲੱਤ ਮਾਰੀ। ਕੁੜਮੋ ਕੁੜਮੀ ਲੱਖ ਵਾਰੀ, ਵਿਚੋਲੇ ਦੀ ਢੂਈ ਵਿੱਚ ਲੱਤ ਮਾਰੀ।
ਬਚਨੋ ਕੁੜੀ ਦੇ ਚੀਕਣੀ ਮਿੱਟੀ ਦੇ ਹਾਰੇ, ਨੀ ਦੁੱਧ ਦਾ ਗਲਾਸ ਡੁੱਲ ਗਿਆ, ਸਾਰਾ ਟੱਬਰ ਚੰਗਿਆੜਾ ਮਾਰੇ। ਨੀ ਦੁੱਧ ਦਾ ਗਲਾਸ ਡੁੱਲ ਗਿਆ, ਸਾਰਾ ਟੱਬਰ ਚੰਗਿਆੜਾ ਮਾਰੇ। ਨੀ ਦੁੱਧ ਦਾ ਗਲਾਸ ਡੁੱਲ ਗਿਆ।
ਮਾਮੀ ਨਖਰੋ ਗੁਰਾਂ ਨੂੰ ਤੇ ਆ ਲੈ, ਰਿਓੜੀ ਪੱਲੇ ਪਾ ਲੈ, ਚੱਕ ਲੈ ਜਾਗੋ ਧਰ ਲੈ ਸਿਰ ਤੇ, ਪਿੰਡ ਵਿੱਚ ਦਈਏ ਗੇੜਾ, ਨੀ ਸਾਰਾ ਪਿੰਡ ਤੈਨੂੰ ਉਡੀਕਦਾ। ਦੇ ਲੈ ਨੱਚ ਕੇ ਨੀ ਮਾਮੀ ਨਖਰੋ ਗੇੜਾ, ਨੀ ਸਾਰਾ ਪਿੰਡ ਤੈਨੂੰ ਉਡੀਕਦਾ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਮੇਥੇ, ਨੀ ਅੱਖ ਨਾਲ ਗੱਲ ਕਰੀਦੀ, ਤੇਰੇ ਬੁੱਲ ਨੀ ਫਰਕ ਦੇ ਵੇਖੇ, ਨੀ ਅੱਖ ਨਾਲ ਗੱਲ ਕਰੀਦੀ, ਤੇਰੇ ਬੁੱਲ ਨੀ ਫਰਕ ਦੇ ਵੇਖੇ, ਨੀ ਅੱਖ ਨਾਲ ਗੱਲ ਕਰੀਦੀ। ਘੜੇ ਉੱਤੇ ਘੜਾ, ਘੜੇ ਦੇ ਵਿੱਚ ਪਾਣੀ, ਨਾ ਲੜ ਸੱਸੇ ਮੇਰੀ ਉਮਰ ਨਿਆਣੀ, ਨਾ ਲੜ ਸੱਸੇ ਮੇਰੀ ਉਮਰ ਨਿਆਣੀ। ਘੜੇ ਉੱਤੇ ਘੜਾ, ਘੜੇ ਦੇ ਵਿੱਚ ਡੋਈ, ਹੁਣ ਲੜ ਸੱਸੇ ਨੀ ਮੈਂ ਤੇਰੇ ਜਿੱਡੀ ਹੋਈ, ਹੁਣ ਲੜ ਸੱਸੇ ਨੀ ਮੈਂ ਤੇਰੇ ਜਿੱਡੀ ਹੋਈ।
ਨਾਨਕਿਆਂ ਨੂੰ ਵੇਚ ਕੇ ਅਸੀਂ ਆਪਣਾ ਜਹਾਜ਼ ਲਿਆਈਏ, ਨਾਨਕਿਆਂ ਨੂੰ ਵੇਚ ਕੇ ਅਸੀਂ ਆਪਣਾ ਜਹਾਜ਼ ਲਿਆਈਏ, ਬੜਾ ਈ ਚਿੱਤ ਲੋਚਦਾ ਅਸੀਂ ਵਰਲਡ ਟੂਰ ਤੇ ਜਾਈਏ, ਬੜਾ ਈ ਚਿੱਤ ਲੋਚਦਾ ਅਸੀਂ ਵਰਲਡ ਟੂਰ ਤੇ ਜਾਈਏ।